ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ CWP number 33298 2025 Jagga Singh and others versus State of Punjab the writ petition ਦੇ ਬਾਰੇ ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ CWP number 33298 2025, ਜੋ ਕਿ ਜੱਗਾ ਸਿੰਘ others versus State of Punjab, ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਪਾਈ ਗਈ ਜਿਹੜੀ ਹੈ, ਉਸ ਸੰਬੰਧੀ ਮਿਤੀ 11/11/2025 ਨੂੰ ਸੁਣਵਾਈ ਹੋਈ ਹੈ, ਜਿਸ ਦੇ ਬਾਰੇ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਅਸਲ ਦੇ ਵਿੱਚ ਇਸ ਪਟੀਸ਼ਨ ਦੇ ਵਿੱਚ ਪਟੀਸ਼ਨਰਸ ਦੇ ਵੱਲੋਂ ਇਹ ਬੇਨਤੀ ਕੀਤੀ ਗਈ ਸੀ ਕਿ ਪੰਜਾਬ ਸਰਕਾਰ ਨੂੰ ਕਥਿਤ ਤੌਰ ਤੇ ਜਿਹੜਾ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਜੋ ਵੱਧ ਅਦਾ ਕੀਤੀ ਗਈ ਸੈਲਰੀ ਹੈ, ਉਸ ਦੀ ਰਿਕਵਰੀ ਨੂੰ ਨਾ ਤਾਂ ਸ਼ੁਰੂ ਕੀਤਾ ਜਾਵੇ ਅਤੇ ਨਾ ਹੀ ਇਸ ਨੂੰ ਜਾਰੀ ਰੱਖਿਆ ਜਾਵੇ। ਇਸ ਤੋਂ ਇਲਾਵਾ ਪਟੀਸ਼ਨਰਸ ਨੇ ਇਹ ਵੀ ਕਿਹਾ ਸੀ ਕਿ ਉਹਨਾਂ ਦੇ ਵੱਲੋਂ ਮਿਸ ਸਟੇਟਮੈਂਟ ਜਿਹੜੀ ਹੈ ਅਤੇ ਤੱਥਾਂ ਨੂੰ ਛੁਪਾ ਕੇ ਕੋਈ ਵੀ ਵੱਧ ਸੈਲਰੀ ਪ੍ਰਾਪਤ ਨਹੀਂ ਕੀਤੀ ਗਈ, ਲਿਹਾਜ਼ਾ ਮਾਨਯੋਗ ਸੁਪਰੀਮ ਕੋਰਟ ਦੇ ਸਿਵਲ ਅਪੀਲ ਨੰਬਰ 11527 ਔਰ 2014 ਦੇ ਫੈਸਲੇ ਦੇ ਅਨੁਸਾਰ ਉਹਨਾਂ ਤੋਂ ਰਿਕਵਰੀ ਨਾ ਕੀਤੀ ਜਾਵੇ। ਪਟੀਸ਼ਨਰ ਦੇ ਐਡਵੋਕੇਟ ਨੇ ਦਲੀਲ ਦਿੱਤੀ ਕਿ CWP number 28 113 ਔਰ 2025 ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ, ਜਿਸ ਦੇ ਵਿੱਚ ਰਿਕਵਰੀ ਕਰਨ ਨੂੰ ਜਿਹੜੀ ਹੈ ਸਟੇ ਕੀਤਾ ਗਿਆ ਹੈ, ਜਿਸ ਦੀ ਜਿਹੜੀ ਹੈ ਨੈਕਸਟ ਡੇਟ ਆਫ ਹੀਅਰਿੰਗ ਹੈ 22/12/2025 ਪਾਈ ਗਈ ਹੈ। ਯਾਨੀ ਕਿ ਇਹ ਜੋ CWP number 28113 ਔਰ 2025 ਹੈ, ਇਸ ਦੇ ਵਿੱਚ ਆਲਰੇਡੀ ਰਿਕਵਰੀ ਨੂੰ ਸਟੇ ਕਰ ਦਿੱਤਾ ਗਿਆ ਸੀ ਅਤੇ ਉਸ ਦੇ ਨਾਲ ਹੀ ਹੁਣ ਇਸ ਨੂੰ ਵੀ, ਯਾਨੀ ਕਿ ਜੋ ਰਿਟ ਪਟੀਸ਼ਨ ਨੰਬਰ ਹੈ 33298 ਔਰ 2025, ਇਸ ਨੂੰ ਵੀ ਕਲੱਬ ਕਰਦੇ ਹੋਏ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਆਨਰੇਬਲ ਜਸਟਿਸ ਵਰਿੰਦਰ ਸਿੰਘ ਨਲਵਾ ਨੇ ਸਰਕਾਰ ਨੂੰ ਨੋਟਿਸ ਆਫ ਮੋਸ਼ਨ ਜਾਰੀ ਕਰਦੇ ਹੋਏ ਇਸ ਨੂੰ ਇਸੇ CWP number 28113 ਔਰ 2025 ਦੇ ਨਾਲ ਅਟੈਚ ਕਰ ਦਿੱਤਾ ਗਿਆ ਹੈ, ਜੋ ਕਿ ਜਗਪ੍ਰੀਤ ਸਿੰਘ versus State of Punjab case ਸੰਬੰਧੀ ਹੈ ਤੇ ਇਸ ਨੂੰ ਕਲੱਬ ਕਰਦੇ ਹੋਏ ਹੁਣ ਨੈਕਸਟ ਡੇਟ ਆਫ ਹੀਅਰਿੰਗ ਉਹੀ, ਯਾਨੀ ਕਿ 22/12/2025 ਪਾ ਦਿੱਤੀ ਗਈ ਹੈ ਤੇ ਇਸ ਮਿਤੀ ਨੂੰ ਇਸ ਕੇਸ ਦੀ ਅਗਲੀ ਸੁਣਵਾਈ ਕੀਤੀ ਜਾਵੇਗੀ ਅਤੇ ਉਸ ਮਿਤੀ ਨੂੰ ਪਤਾ ਲੱਗੇਗਾ ਕਿ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਇਸ ਕੇਸ ਦੇ ਬਾਰੇ ਕੀ ਰੁਖ ਤਿਆਰ ਕਰਦੀ ਹੈ ਤੇ ਕਿਹੜਾ ਫੈਸਲਾ ਸੁਣਾਉਂਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਦੂਸਰੇ ਪਾਸੇ ਇਹ ਵੀ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ ਕਿ ਜੋ ਵੀ ਅਦਾਲਤਾਂ ਦੇ ਫੈਸਲੇ ਆਉਂਦੇ ਹਨ, ਪਿਛਲੇ ਕੁਝ ਸਮੇਂ ਤੋਂ ਪੰਜਾਬ ਸਰਕਾਰ ਇਹਨਾਂ ਫੈਸਲਿਆਂ ਨੂੰ ਲਾਗੂ ਕਰਨ ਤੋਂ ਵੀ ਜਿਹੜੀ ਹੈ ਟਾਲ ਮਟੋਲ ਕਰਦੀ ਆ ਰਹੀ ਹੈ, ਜੋ ਕਿ ਇੱਕ ਚੰਗਾ ਰਾਜਨ ਨਹੀਂ ਹੈ। ਇਸ ਕਰਕੇ ਜੇਕਰ ਕੋਰਟਾਂ ਦੇ ਫੈਸਲੇ ਸਖਤੀ ਦੇ ਨਾਲ ਲਾਗੂ ਕੀਤੇ ਜਾਣ ਤਾਂ ਫਿਰ ਹੀ ਜਿੱਤਣ ਵਾਲੇ, ਭਾਵੇਂ ਕਿ ਉਹ ਪੈਨਸ਼ਨਰ ਹੋਣ ਜਾਂ ਫਿਰ ਮੁਲਾਜ਼ਮ ਹੋਣ, ਉਹਨਾਂ ਨੂੰ ਫਾਇਦਾ ਹੋ ਸਕਦਾ ਹੈ। ਸੋ ਦੋਸਤੋ, ਆਸ ਕਰਦੇ ਹਾਂ ਕਿ ਅਗਲੀ ਡੇਟ ਆਫ ਹੀਅਰਿੰਗ ਤੇ ਇਸ ਕੇਸ ਦਾ ਫੈਸਲਾ ਜੋ ਆਵੇਗਾ ਤੇ ਜੋ ਪਟੀਸ਼ਨਰ ਸਨ ਉਹਨਾਂ ਨੂੰ ਕੁਝ ਰਾਹਤ ਮਿਲੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।